ਵਧੀਆ ਗੱਲ ਹੈ ਜੇ KGF ਨਾਲ ਰਿਲੇਟ ਕਰ ਰਹੇ ਨੇ, ਬਟ ਇਹ ਇੰਨਾ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਸਟਾਈਲ ਅਸੀਂ ਮੇਕਿੰਗ ਦਾ ਉੱਦਾਂ ਦਾ ਰੱਖਿਆ, ਬਟ ਫਿਲਮ ਪੰਜਾਬ ਦੀ ਗੱਲ ਕਰਦੀ ਹੈ, ਪੰਜਾਬ ਦੀ ਕਹਾਣੀ ਦੀ, ਪੰਜਾਬ ਦੀ ਤਰਾਜ਼ ਦੀ, ਪੰਜਾਬ ਦੀ ਮਿੱਟੀ ਦੀ ਗੱਲ ਕਰਦੀ ਹੈ ਔਰ ਬਹੁਤ ਸੋਹਣਾ ਮੈਸੇਜ ਦੇ ਕੇ ਜਾਊਗੀ ਫਿਲਮ। ਐਂਟਰਟੇਨ ਦੇ ਨਾਲ ਨਾਲ ਐਂਟਰਟੇਨ ਕਰੂਗੀ। ਔਰ ਅਸੀਂ ਐਕਸ਼ਨ ਉਕਸ਼ਨ ਸਟਾਈਲ ਜਿਹੜਾ ਹੈਗਾ, ਟੀਮਾਂ ਅਸੀਂ ਉੱਥੋਂ ਹਾਇਰ ਕੀਤੀਆਂ ਨੇ, ਤਾਂ ਉਹ ਥੋੜ੍ਹਾ ਜਿਹਾ ਫਿਰ ਉਹ ਸਟਾਈਲ ਆ ਜਾਂਦਾ ਹੁੰਦਾ। ਉਹ ਬੜਾ ਰਿਸਕੀ ਸੀਗਾ ਜੀ, ਘੋੜੇ ਦੇ ਨਾਲ ਨਾਲ ਟਰੱਕਾਂ ਦੇ ਉੱਤੇ, ਉੱਤੋਂ ਘੋੜਾ ਛੱਡ ਕੇ ਟਰੱਕ 'ਤੇ ਚੜ੍ਹਨਾ, ਫਿਰ ਉਹਦੇ ਵਿੱਚੋਂ ਟਾਇਰ ਦੇ ਨਾਲ ਮੈਂ ਲਟਕਦਾ ਪੁੱਠਾ ਤੇ ਮੇਰੇ ਐਂ ਗਰਦਨ 'ਤੇ ਪੈਰ ਰੱਖਿਆ ਹੁੰਦਾ, ਬੜਾ ਰਿਸਕੀ ਸਟੰਟ ਸੀਗਾ ਕੀਤਾ ਉਹ।
ਹੂੰ ਹੂੰ ਹੂੰ
ਸੋ ਚੰਗਾ ਕੰਮ ਕਰਨਾ ਉਦੋਂ ਥੋੜ੍ਹਾ ਜਿਹਾ ਰਿਸਕ ਤਾਂ ਲੈਣੇ ਪੈਂਦੇ ਆ ਫਿਰ। ਜੋ ਜਿਹੜਾ ਕੰਮ ਪਸੰਦ ਆ ਉਹੀ ਕਰੀਦਾ, ਦੂਜਾ ਕੰਮ ਕਦੇ ਮਾੜਾ ਕੰਮ ਕਦੇ ਵੀ ਨਹੀਂ ਕੀਤਾ।
ਹੂੰ
ਕੋਸ਼ਿਸ਼ ਇਹੀ ਕਰੀਦੀ ਹੈ ਕਿ ਚੰਗਾ ਕੰਮ ਕਰੀਏ, ਜਾਣੇ ਅਣਜਾਣੇ 'ਚ ਹੋ ਜਿਹਦਾ ਕਹਿ ਨਹੀਂ ਸਕਦੇ।
ਹੂੰ
ਸੋ ਆਲਵੇਜ਼ ਇਹੀ ਰਹਿੰਦਾ ਕਿ ਯਾਰ ਵਧੀਆ ਕੰਮ ਕਰੀਏ, ਮਿਆਰੀ ਕੰਮ ਕਰੀਏ। ਨਹੀਂ, ਮੈਂ ਵੀ ਉਹਨਾਂ ਦਾ ਫੈਨ ਆ, ਉਹ ਖੁਦ ਆਪ ਬਹੁਤ ਚੰਗੇ ਆ।
ਹੂੰ
ਔਰ ਜਿਹੜੀ ਇੱਕ ਪੰਜਾਬ ਦੀ ਆਪਾਂ ਨੂੰ ਕੁੜੀ ਲੱਗਦੀ ਹੈ, ਹੀਰੋਇਨ ਲੱਗਣੀ ਚਾਹੀਦੀ ਹੈ, ਤਾਂ ਉਹ ਮੈਨੂੰ ਜਪਜੀ ਲੱਗਦੀ ਹੈ ਆਲਵੇਜ਼, ਕਿ ਜਿਹੜੀ ਸਾਡੇ ਰੀਪ੍ਰਜੈਂਟ ਕਰੇ ਪੰਜਾਬੀ ਮੁਟਿਆਰਾਂ ਨੂੰ, ਉਹ ਡੀਲ ਡੋਲ ਕੱਦ ਕਾਠ ਉੱਦਾਂ ਦਾ, ਤਾਂ ਉਹ ਮੈਨੂੰ ਲੱਗਦਾ ਜਪਜੀ ਖਹਿਰਾ ਦੇ ਵਿੱਚ ਹੈ।
ਬਿਲਕੁਲ। ਹੂੰ ਹੂੰ ਬਿਲਕੁਲ ਹੈ ਜੀ।
ਔਰ ਨੇਚਰ ਦੇ ਬਹੁਤ ਚੰਗੇ ਆ ਔਰ ਐਕਟਰਸ ਬਹੁਤ ਬਾਕਮਾਲ ਹੈ।
ਜੀ।
ਸੋ ਸਾਡੀ ਕੈਮਿਸਟਰੀ ਲੋਕ ਪਰਦੇ ਦੇ ਉੱਤੇ ਬਹੁਤ ਪਸੰਦ ਕਰਦੇ ਆ।
ਬਹੁਤ ਪਸੰਦ ਕਰ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਸਾਡੇ ਨਾਲ Dev Kharoud ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਸਭ ਤੋਂ ਪਹਿਲਾਂ ਤਾਂ thank you so ਮੱਚ ਇੰਨਾ ਸੋਹਣਾ ਸਿਨੇਮਾ ਸਾਡੇ ਇੰਡਸਟਰੀ ਨੂੰ ਦੇਣ ਦੇ ਲਈ ਤੇ ਇੱਕ ਪੰਜਾਬੀ ਸਿਨੇਮਾ ਦਾ ਮਿਆਰ ਹੋਰ ਉੱਚਾ ਲੈ ਕੇ ਜਾਣ ਦੇ ਲਈ। ਅੱਛਾ, ਫਿਲਮ ਦੇ ਵਿੱਚ ਨਾ ਬਹੁਤ ਸੋਹਣੇ ਤੇ ਖੂਬਸੂਰਤ ਡਾਇਲੋਗ ਨੇ ਜਿਹੜੇ ਮਤਲਬ ਹਾਰਟ ਟੱਚਿੰਗ ਵੀ ਨੇ ਤੇ ਬਹੁਤ ਉਹਨਾਂ 'ਚ ਦਮ ਹੈ। ਇੱਕ 'ਚ ਡਾਇਲੋਗ ਹੈ ਕਿ ਮੈਂ ਜਿਹੜਾ ਵੀ ਕੰਮ ਕਰਦਾ ਹਿੱਕ ਦੇ ਜ਼ੋਰ ਤੇ ਕਰਦਾ, ਜਿਹੜੀ ਮੇਰੀ ਜ਼ਮੀਰ ਨੂੰ ਪਸੰਦ ਨਹੀਂ ਉਹ ਮੈਂ ਨਹੀਂ ਕਰਦਾ। Dev ਰੀਅਲ ਲਾਈਫ ਦੇ ਵਿੱਚ ਵੀ ਐਵੇਂ ਹੀ ਨੇ?
ਹਾਂਜੀ, ਉਹ ਚੀਜ਼ਾਂ ਹੈਗੀਆਂ ਨੇ, ਜੋ ਜਿਹੜਾ ਕੰਮ ਪਸੰਦ ਆ ਉਹੀ ਕਰੀਦਾ, ਦੂਜਾ ਕੰਮ ਕਦੇ ਮਾੜਾ ਕੰਮ ਕਦੇ ਵੀ ਨਹੀਂ ਕੀਤਾ।
ਹੂੰ
ਕੋਸ਼ਿਸ਼ ਇਹੀ ਕਰੀਦੀ ਹੈ ਕਿ ਚੰਗਾ ਕੰਮ ਕਰੀਏ, ਜਾਣੇ ਅਣਜਾਣੇ 'ਚ ਹੋ ਜਿਹਦਾ ਕਹਿ ਨਹੀਂ ਸਕਦੇ।
ਹੂੰ
ਸੋ ਆਲਵੇਜ਼ ਇਹੀ ਰਹਿੰਦਾ ਕਿ ਯਾਰ ਵਧੀਆ ਕੰਮ ਕਰੀਏ, ਮਿਆਰੀ ਕੰਮ ਕਰੀਏ।
ਜੀ। ਤੇ ਤੁਹਾਡੀ ਜਿਹੜੀ ਫੈਨ ਬੇਸ ਆ ਬਹੁਤ ਜ਼ਿਆਦਾ ਸਟਰੋਂਗ ਹੈ, ਯੂਥ ਤੁਹਾਨੂੰ ਬਹੁਤ ਫੋਲੋ ਕਰਦਾ ਹੈ। Blackia 1 ਨੂੰ ਇੰਨਾ ਜ਼ਿਆਦਾ ਸਪੋਰਟ ਮਿਲਿਆ, ਹੁਣ 5 ਸਾਲ ਬਾਅਦ Blackia 2 ਆ ਰਹੀ ਹੈ, ਜਿਹਦੇ ਟੀਜ਼ਰ ਆਇਆ, ਟ੍ਰੇਲਰ ਆਇਆ ਤੇ ਸਾਰਿਆਂ ਨੇ ਇੰਨਾ ਜ਼ਿਆਦਾ ਐਪਰੀਸੀਏਸ਼ਨ ਦਿੱਤੀ ਹੈ ਤੇ ਸਾਊਥ ਦੇ ਸਿਨੇਮਾ ਨਾਲ ਇੰਨਾ ਜ਼ਿਆਦਾ ਕੰਪੈਰੀਜ਼ਨ ਹੋ ਰਿਹਾ, KGF ਕਹਿ ਰਿਹਾ, ਪੰਜਾਬ ਦਾ KGF ਕਿਹਾ ਜਾ ਰਿਹਾ ਇਹਨੂੰ, ਤੇ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਵਧੀਆ ਗੱਲ ਹੈ ਜੇ KGF ਨਾਲ ਰਿਲੇਟ ਕਰ ਰਹੇ ਨੇ, ਬਟ ਇਹ ਇੰਨਾ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਸਟਾਈਲ ਅਸੀਂ ਮੇਕਿੰਗ ਦਾ ਉੱਦਾਂ ਦਾ ਰੱਖਿਆ, ਬਟ ਫਿਲਮ ਪੰਜਾਬ ਦੀ ਗੱਲ ਕਰਦੀ ਹੈ, ਪੰਜਾਬ ਦੀ ਕਹਾਣੀ ਦੀ, ਪੰਜਾਬ ਦੀ ਤਰਾਜ਼ ਦੀ, ਪੰਜਾਬ ਦੀ ਮਿੱਟੀ ਦੀ ਗੱਲ ਕਰਦੀ ਹੈ ਔਰ ਬਹੁਤ ਸੋਹਣਾ ਮੈਸੇਜ ਦੇ ਕੇ ਜਾਊਗੀ ਫਿਲਮ।
ਹੂੰ
ਐਂਟਰਟੇਨ ਦੇ ਨਾਲ ਨਾਲ ਐਂਟਰਟੇਨ ਕਰੂਗੀ। ਔਰ ਅਸੀਂ ਐਕਸ਼ਨ ਉਕਸ਼ਨ ਸਟਾਈਲ ਜਿਹੜਾ ਹੈਗਾ, ਟੀਮਾਂ ਅਸੀਂ ਉੱਥੋਂ ਹਾਇਰ ਕੀਤੀਆਂ ਨੇ, ਤਾਂ ਉਹ ਥੋੜ੍ਹਾ ਜਿਹਾ ਫਿਰ ਉਹ ਸਟਾਈਲ ਆ ਜਾਂਦਾ ਹੁੰਦਾ। ਬਾਕੀ ਇਹ ਹੈ ਕਿ ਬਟ ਗੱਲ ਫਿਲਮ ਦੇ ਵਿੱਚ ਪੰਜਾਬ ਦੀ ਹੋ ਰਹੀ ਹੈ।
ਬਿਲਕੁਲ ਜੀ। ਤੇ ਟੀਜ਼ਰ ਦੇ ਵਿੱਚ ਇੱਕ ਤੁਹਾਡਾ ਸੀਨ ਬਹੁਤ ਜ਼ਿਆਦਾ ਹਾਈਲਾਈਟ ਹੋਇਆ, ਕਲਿੱਪਸ ਛੋਟੇ ਛੋਟੇ ਕੱਟ ਕੇ ਵਾਇਰਲ ਹੋਏ, ਜਿਹੜੇ ਘੋੜੇ ਦੇ ਉੱਤੇ ਤੁਸੀਂ ਆ ਰਹੇ ਹੋ, ਨਾਲ ਟਰੱਕ ਚੱਲ ਰਿਹਾ, ਮੈਂ ਉਸ ਬਾਰੇ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਉਹ ਬੜਾ ਰਿਸਕੀ ਸੀਗਾ ਜੀ, ਘੋੜੇ ਦੇ ਨਾਲ ਨਾਲ ਟਰੱਕਾਂ ਦੇ ਉੱਤੇ, ਉੱਤੋਂ ਘੋੜਾ ਛੱਡ ਕੇ ਟਰੱਕ 'ਤੇ ਚੜ੍ਹਨਾ, ਫਿਰ ਉਹਦੇ ਵਿੱਚੋਂ ਟਾਇਰ ਦੇ ਨਾਲ ਮੈਂ ਲਟਕਦਾ ਪੁੱਠਾ ਤੇ ਮੇਰੇ ਐਂ ਗਰਦਨ ਤੇ ਪੈਰ ਰੱਖਿਆ ਹੁੰਦਾ, ਬੜਾ ਰਿਸਕੀ ਸਟੰਟ ਸੀਗਾ, ਕੀਤਾ ਉਹ।
ਹੂੰ ਹੂੰ
ਸੋ ਚੰਗਾ ਕੰਮ ਕਰਨਾ ਉਦੋਂ ਥੋੜ੍ਹਾ ਜਿਹਾ ਰਿਸਕ ਤਾਂ ਲੈਣੇ ਪੈਂਦੇ ਆ ਫਿਰ।
ਜੀ ਬਿਲਕੁਲ, ਹੈ ਨਾ। ਜਪਜੀ ਖਹਿਰਾ ਨੇ ਕੰਮ ਕੀਤਾ, ਆਰੁਸ਼ੀ ਸ਼ਰਮਾ ਨੇ ਕੰਮ ਕੀਤਾ, ਤੁਸੀਂ ਜਪਜੀ ਦੇ ਨਾਲ ਅੱਗੇ ਵੀ ਕੰਮ ਕੀਤਾ। ਉਹਨਾਂ ਨਾਲ ਜਦੋਂ ਵੀ ਗੱਲਬਾਤ ਹੁੰਦੀ ਹੈ, ਤੁਹਾਡਾ ਜ਼ਿਕਰ ਹੁੰਦਾ ਤੇ ਹਮੇਸ਼ਾ ਹੀ ਕਹਿੰਦੇ ਕਿ ਮੈਂ ਦੇਵ ਸਰ ਦੀ ਬਹੁਤ ਵੱਡੀ ਫੈਨ ਆ।
ਨਹੀਂ, ਮੈਂ ਵੀ ਉਹਨਾਂ ਦਾ ਫੈਨ ਆ, ਉਹ ਖੁਦ ਆਪ ਬਹੁਤ ਚੰਗੇ ਆ।
ਹੂੰ
ਔਰ ਜਿਹੜੀ ਇੱਕ ਪੰਜਾਬ ਦੀ ਆਪਾਂ ਨੂੰ ਕੁੜੀ ਲੱਗਦੀ ਹੈ, ਹੀਰੋਇਨ ਲੱਗਣੀ ਚਾਹੀਦੀ ਹੈ, ਤਾਂ ਉਹ ਮੈਨੂੰ ਜਪਜੀ ਲੱਗਦੀ ਹੈ ਆਲਵੇਜ਼, ਕਿ ਜਿਹੜੀ ਸਾਡੇ ਰਿਪਰੈਜ਼ੈਂਟ ਕਰੇ ਪੰਜਾਬੀ ਮੁਟਿਆਰਾਂ ਨੂੰ, ਉਹ ਡੀਲ ਡੋਲ, ਕੱਦ ਕਾਠ ਉੱਦਾਂ ਦਾ, ਤਾਂ ਉਹ ਮੈਨੂੰ ਲੱਗਦਾ ਜਪਜੀ ਖਹਿਰਾ ਦੇ ਵਿੱਚ ਹੈ।
ਬਿਲਕੁਲ। ਹੂੰ ਹੂੰ ਬਿਲਕੁਲ ਹੈ ਜੀ।
ਔਰ ਨੇਚਰ ਦੇ ਬਹੁਤ ਚੰਗੇ ਆ ਔਰ ਐਕਟਰਸ ਬਹੁਤ ਬਾਕਮਾਲ ਹੈ।
ਜੀ।
ਸੋ ਸਾਡੀ ਕੈਮਿਸਟਰੀ ਲੋਕ ਪਰਦੇ ਦੇ ਉੱਤੇ ਬਹੁਤ ਪਸੰਦ ਕਰਦੇ ਆ।
ਬਹੁਤ ਪਸੰਦ ਕਰ ਜੀ।
ਤਾਂ ਇਸ ਕਰਕੇ ਔਰ ਮੈਨੂੰ ਲੱਗਦਾ ਅਸੀਂ ਲੱਕੀ ਵੀ ਆ, ਡਾਕੂਆਂ ਦੇ ਮੁੰਡੇ ਚ ਆਏ ਤਾਂ ਡਾਕੂਆਂ ਦਾ ਮੁੰਡਾ ਵਧੀਆ ਗਈ ਸਾਡੀ, ਤਾਂ ਹੁਣ ਅਸੀਂ ਇਸ ਫਿਲਮ 'ਚ ਆ ਰਹੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਫਿਲਮ ਠੀਕ ਰਹਿ ਜੂਗੀ।
ਜਦੋਂ Blackia 2 ਦੀ ਮਤਲਬ ਗੱਲ ਸਟਾਰਟ ਹੋਈ, ਸਟੋਰੀ ਤੁਸੀਂ ਹਨਾ ਇੰਨੇ ਟਾਈਮ ਤੋਂ ਵਰਕ ਕਰ ਰਹੇ ਹੋ, ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ 'ਚ ਸੀਗਾ ਕਿ ਜਪਜੀ ਵੀ ਮੈਂ ਇਸ ਮੂਵੀ ਦੇ ਵਿੱਚ ਨਾਲ ਹੋਣਗੇ?
ਨਹੀਂ, ਉਹ ਕਰੈਕਟਰ ਦੀ ਇੱਦਾਂ ਦਾ ਨਿਕਲ ਕੇ ਆਇਆ ਕਿਉਂਕਿ ਉਹ ਪਿੰਡ ਦੀ ਕੁੜੀ ਆ ਔਰ ਬਹੁਤ ਫਨੀ ਕਰੈਕਟਰ ਆ, ਬਹੁਤ ਜਿਗਰੇ ਵਾਲੀ ਕੁੜੀ ਆ ਉਹ।
ਹੂੰ ਹੂੰ
ਉਹਨਾਂ ਦੇ ਫਾਦਰ ਦਾ ਰੋਲ ਸੁੱਖੀ ਚਾਹਲ ਭਾਜੀ ਕਰ ਰਹੇ ਨੇ, ਤਾਂ ਉਹਨਾਂ ਦਾ ਇੱਕ ਅਲੱਗ ਟਰੈਕ ਹੈ, ਉਹ ਫਿਰ ਮੈਂ ਰਿਵੀਲ ਨਹੀਂ ਕਰਨਾ ਚਾਹੂੰਗਾ, ਫਿਲਮ ਦੇ ਵਿੱਚ ਦੇਖੋਗੇ ਤੁਹਾਨੂੰ ਪਤਾ ਲੱਗੂਗਾ।
ਜੀ। ਜੀ, thank you so much sir.
Thank you ਜੀ, thank you.